ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਦਰਸ਼ਨ ਹੈ ਤੇ ਮੈਂ ਨਿਊਯਾਰਕ ਕੁਈਨਜ਼ ਤੋਂ। ਮੈਂ ਇੱਕ ਫੁੱਲ ਟਾਈਮ ਨਰਸਿੰਗ ਜੌਬ ਕਰਦੀ ਹਾਂ ਤੇ ਨਾਲ ਨਾਲ ਇੱਕ ਮੈਂ ਡਿਜੀਟਲ ਬਿਜ਼ਨਸ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਸੀਂ ਟਾਈਮ ਟੂ ਟਾਈਮ ਆਪਣੇ ਬਿਜ਼ਨਸ ਪੇਜਿਸ ਦੇ ਉੱਤੇ ਆਪਣੇ ਬਿਜ਼ਨਸ ਪਾਰਟਨਰਸ ਨੂੰ ਬੁਲਾਉਂਦੇ ਰਹਿੰਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਲੀਡਸ ਤੇ ਦਿੱਤੇ ਦਿੱਤੇ ਹੋਏ ਕੁਐਸਚਨਾਂ ਤੇ ਆਨਸਰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਮੈਂ ਜਿਨ੍ਹਾਂ ਨੂੰ ਬੁਲਾਇਆ, ਉਹ ਕੈਨੇਡਾ ਤੋਂ ਹੈਗੇ ਆ, ਰਸ਼ਪਾਲ ਜੀ। ਉਹ ਇੱਕ ਮਦਰ ਹੈ, ਇੱਕ ਹਾਊਸ ਵਾਈਫ ਹੈ ਤੇ ਇੱਕ ਸਕਸੈਸਫੁਲ ਬਿਜ਼ਨਸ ਵੂਮਨ ਹੈਗੇ ਆ। ਉਹ ਕੋਚ ਵੀ ਹੈਗੇ ਆ ਤੇ ਉਹਨਾਂ ਨੂੰ ਸਾਰੇ ਲੋਕ ਅਸੀਂ ਹਮੇਸ਼ਾ ਦੇਖਦੇ ਰਹਿੰਦੇ ਆ, ਉਹਨਾਂ ਦੀਆਂ ਵੀਡੀਓ ਦੇਖਦੇ, ਉਹਨਾਂ ਦੀਆਂ ਇੰਟਰਵਿਊ ਦੇਖਦੇ ਰਹਿੰਦੇ ਆ। ਤੇ ਚਲੋ ਬਹੁਤੀ ਜ਼ਿਆਦਾ ਵੇਟ ਨਾ ਕਰਦੇ ਹੋਏ ਉਹਨਾਂ ਨੂੰ ਬੁਲਾਉਂਦੇ ਆ ਤੇ ਕਰਦੇ ਉਹਨਾਂ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਰਸ਼ਪਾਲ ਜੀ।
ਸਤਿ ਸ਼੍ਰੀ ਅਕਾਲ ਦਰਸ਼ਨ ਜੀ ਤੇ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਸੁਣਨ ਵਾਲੇ ਭੈਣ ਭਰਾਵਾਂ ਨੂੰ।
ਹਾਂ।
ਹਾਂਜੀ।
ਕਰੋ ਗੱਲ।
ਮੈਂ ਰਸ਼ਪਾਲ ਤੇ ਮੈਂ ਸਰੀ ਕੈਨੇਡਾ ਵਿੱਚ ਪਿਛਲੇ ਬਹੁਤ ਸਮੇਂ ਤੋਂ ਆਪਣੀ ਫੈਮਿਲੀ ਦੇ ਨਾਲ ਰਹਿ ਰਹੀ ਹਾਂ। ਮੇਰੇ ਦੋ ਬੱਚੇ ਨੇ ਤੇ ਮੈਂ ਬਹੁਤ ਹੈਪੀ ਫੈਮਿਲੀ ਆ ਮੇਰੀ ਤੇ ਮੈਂ ਪਿਛਲੇ 2.5 ਸਾਲਾਂ ਤੋਂ ਆਨਲਾਈਨ ਡਿਜ਼ੀਟਲ ਬਿਜ਼ਨਸ ਦੇ ਵਿੱਚ ਹੈਗੀ ਹਾਂ। ਇਹ ਮੈਂ ਜੁਆਇਨ ਕੀਤਾ ਸੀ ਤੇ ਉਸ ਟਾਈਮ ਤੇ ਮੈਂ ਜੋਬ ਕਰਦੀ ਸੀ, ਪਰ ਰਾਈਟ now ਮੈਂ ਦਸੰਬਰ 2024 ਦੇ ਵਿੱਚ ਜੋਬ ਕੁਇਟ ਕਰਕੇ ਫੁੱਲ ਟਾਈਮ ਆਪਣਾ ਡਿਜ਼ੀਟਲ ਬਿਜ਼ਨਸ ਜਿਹੜਾ ਹੈਗਾ ਇਹ ਹੀ ਰਨ ਕਰ ਰਹੀ ਹਾਂ।
ਹਾਂ, that's very nice. ਬਾਕੀ ਭੈਣ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ। ਪਹਿਲਾ ਹੀ ਸਵਾਲ ਜਿਹੜਾ ਹੈਗਾ ਕਿ ਸਾਡੇ ਬਹੁਤ ਸਾਰੇ ਲੀਡਸ ਦਾ ਜਦੋਂ ਕਾਲ ਕਰਦੇ ਆ ਤੇ ਜਾਂ ਸਾਡੀ ਵੀਡੀਓ ਦੇਖਦੇ ਆ ਤੇ ਵੀਡੀਓ ਦੇ ਥੱਲੇ ਕਮੈਂਟ ਕਰਦੇ ਆ ਕਿ ਇਹ ਬਿਜ਼ਨਸ ਸਕੈਮ ਤੇ ਨਹੀਂ ਆ। ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ ਕਿ ਇਹ ਬਿਜ਼ਨਸ ਕਿੰਨਾ ਕੁ ਲੀਗਲ ਹੈ? ਕਿਸ ਤਰ੍ਹਾਂ ਤੁਸੀਂ ਐਕਸਪਲੇਨ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਹਾਂਜੀ, ਇਹ ਬਹੁਤ ਵੱਡਾ ਡਰ ਤੇ ਵਹਿਮ ਜਿਹੜਾ ਲੋਕਾਂ ਦੇ ਮਨਾਂ ਵਿੱਚ ਬੈਠਾ ਹੈਗਾ ਕਿ ਆਨਲਾਈਨ ਕੰਮ ਸਾਰੇ ਸਕੈਮ ਹੁੰਦੇ ਆ। ਮੈਂ ਕਹਿੰਦੀ ਆਨਲਾਈਨ ਕੰਮ ਕੋਈ ਵੀ ਸਕੈਮ ਨਹੀਂ ਹੁੰਦਾ ਜੇਕਰ ਤੁਸੀਂ ਚੰਗੀ ਤਰ੍ਹਾਂ ਸਰਚ ਕਰ ਲਓ, ਕਿਉਂਕਿ ਇਹ ਜਿਹੜਾ ਬਿਜ਼ਨਸ ਹੈਗਾ ਆ, ਇਹਦੇ ਤੋਂ ਬਾਅਦ ਬਹੁਤ ਸਾਰੇ ਇਹੋ ਜਿਹੇ ਬਿਜ਼ਨਸ ਇਹਦੇ ਵੱਲ ਵੇਖ ਕੇ ਸ਼ੁਰੂ ਹੋਏ ਨੇ। ਜਿਹੜੀ ਸਾਡਾ ਆਨਲਾਈਨ ਡਿਜੀਟਲ ਬਿਜ਼ਨਸ ਹੈਗਾ, ਇੱਕ ਪਿਓਰ ਲੀਗਲ ਵਰਕ ਹੈਗਾ ਆ ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਤੇ ਪੂਰੇ ਵਰਲਡ ਦੇ ਵਿੱਚ ਇਹ ਬਹੁਤ ਸਾਰੀਆਂ ਕੰਟਰੀਜ਼ ਦੇ ਵਿੱਚ ਅੰਡਰ ਗਵਰਨਮੈਂਟ ਤੋਂ ਅਪਰੂਵ ਆ, ਜਿਹਦੇ ਅੰਡਰ ਅਸੀਂ ਕੰਮ ਕਰਦੇ ਹਾਂ। ਸੋ ਇਹ ਸਕੈਮ ਨਹੀਂ ਹੈ, ਕਿਉਂਕਿ ਸਕੈਮ ਜਿਹੜੇ ਲੋਕ ਹੁੰਦੇ ਆ ਉਹ ਥੋੜੇ ਦਿਨ ਹੀ ਚੱਲਦੇ ਆ। ਸੋ ਅਸੀਂ ਬਹੁਤ 2.5 ਸਾਲਾਂ ਤੋਂ ਮੈਂ ਕੰਮ ਕਰ ਰਹੀ ਹਾਂ ਤੇ ਜਿਨ੍ਹਾਂ ਲੋਕਾਂ ਦੇ ਨਾਲ ਮੈਂ ਸਟਾਰਟ ਕੀਤਾ ਸੀ, ਉਹ ਹਾਲੇ ਵੀ ਜੋਬ ਕੁਇਟ ਕਰਕੇ ਮੇਰੇ ਤੋਂ ਵੀ ਪਹਿਲੇ, ਹਨਾ। ਸੋ ਮੈਂ ਬਹੁਤ ਇੰਪ੍ਰੈਸ ਸੀਗੀ, ਉਹ ਘਰ ਤੋਂ ਕੰਮ ਕਰ ਰਹੇ ਆ, ਬਹੁਤ ਵਧੀਆ ਅਰਨ ਕਰ ਰਹੇ ਆ। ਮੈਂ ਕਹਿੰਦੀ ਜਿਹੜੇ ਸਕੈਮ ਹੁੰਦੇ ਆ, ਉਹ ਸਾਹਮਣੇ ਆ ਕੇ ਬੋਲਦੇ ਨਹੀਂ ਆ। ਸਾਡੀ ਸਾਰੀ ਹਿਸਟਰੀ ਪਈ ਹੋਈ ਆ। ਤੁਸੀਂ ਕਲੀਅਰ ਕਰਿਆ ਕਰੋ ਵੀ ਇਹ ਸਕੈਮ ਕਿਵੇਂ ਆ। ਸਕੈਮ ਨੂੰ ਵੇਖਣ ਵਾਸਤੇ ਤੁਹਾਨੂੰ ਜ਼ਰੂਰ ਇੱਕ ਵਾਰੀ ਹਰ ਚੀਜ਼ ਨੂੰ ਵੇਖਣਾ ਚਾਹੀਦਾ ਵੀ ਸਕੈਮ ਤੇ ਜਿਹੜਾ ਨਹੀਂ ਸਕੈਮ ਹੁੰਦਾ, ਉਹਦੇ 'ਚ ਕੀ ਫਰਕ ਹੈਗਾ। ਫਰਾਡ ਲੋਕ ਜਿਹੜੇ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੇ, ਹਨਾ।
ਹਾਂਜੀ, ਆਪਣਾ ਫੇਸ ਨਹੀਂ ਦਿਖਾਉਂਦੇ।
ਬਿਲਕੁਲ, ਸਾਨੂੰ ਵੀ ਕਈ ਵਾਰੀ ਮੈਸੇਜ ਜਾਂ ਇਦਾਂ ਕੁਝ ਆ ਜਾਂਦਾ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਅਗਲਾ ਬੰਦਾ ਜਦੋਂ ਸਾਹਮਣੇ ਹੀ ਨਹੀਂ ਆ ਰਿਹਾ, ਗੱਲ ਹੀ ਨਹੀਂ ਕਰ ਰਿਹਾ। ਲੋਕਾਂ ਦੀਆਂ ਫੋਟੋਆਂ ਲਾ ਕੇ ਅਗਲੇ ਕੰਮ ਕਰਦੇ ਨੇ, ਹਨਾ, ਤੁਹਾਡੇ ਕੋਲ ਸਿੱਧਾ ਹੀ ਪੈਸੇ ਮੰਗਦੇ ਨੇ। ਸੋ ਇਸ ਤਰ੍ਹਾਂ ਦਾ ਸਾਡੇ ਬਿਜ਼ਨਸ ਦੇ ਵਿੱਚ ਨਹੀਂ ਹੈਗਾ। ਇਹ ਬਹੁਤ ਹੀ ਵਧੀਆ ਲੀਗਲ ਕੰਮ ਹੈਗਾ, ਤੁਸੀਂ ਬਿਨਾਂ ਡਰੇ ਇਸ ਨੂੰ ਜੁਆਇਨ ਕਰ ਸਕਦੇ।
ਹਾਂਜੀ, ਕਿਉਂਕਿ ਇਹਦੇ ਤੇ ਤਾਂ ਆਪਾਂ ਟੈਕਸ ਦਿੰਦੇ ਆ ਨਾ। ਸਾਡੇ ਜਿਵੇਂ ਇੱਥੇ 1099 ਮਿਲਦਾ, ਤੁਹਾਡੇ ਕੈਨੇਡਾ ਵਿੱਚ I think T4 ਮਿਲਦਾ ਫਾਰਮ, ਜਿਹੜਾ ਐਂਡ ਆਫ the year ਤੇ ਤੁਸੀਂ ਇਹਦੇ ਤੇ ਟੈਕਸ ਪੇ ਕਰਦੇ ਆ, ਤੇ ਫਿਰ ਇਹ ਸਕੈਮ ਕਿੱਦਾਂ ਹੋ ਸਕਦਾ ਬਿਜ਼ਨਸ, ਰਾਈਟ?
ਬਿਲਕੁਲ ਜੀ, ਇਹ ਬਿਜ਼ਨਸ ਦੇ ਵਿੱਚ ਜਿਹੜੀ ਸਾਨੂੰ ਇਨਕਮ ਆਉਂਦੀ ਆ, ਉਹ ਚੈੱਕ ਦੇ ਥਰੂ ਆਉਂਦੀ ਆ। ਉਹ ਚੈੱਕ ਅਸੀਂ ਮੇਲ ਬਾਕਸ ਚੋਂ ਲਿਆ ਕੇ ਅਸੀਂ ਖੁਦ ਆਪਣੇ ਹੱਥਾਂ ਦੇ ਨਾਲ ਉਹਨੂੰ ਸਬਮਿਟ ਕਰਦੇ ਆ। ਫਿਰ ਸਾਲ ਦੇ ਐਂਡ ਵਿੱਚ ਸਾਨੂੰ T4 ਆਉਂਦੀ ਆ, ਅਸੀਂ ਟੈਕਸ ਫਾਈਲ ਕਰਦੇ ਆ।
ਹਾਂਜੀ, ਅੱਜ ਮੈਨੂੰ ਵੀ ਹੁਣੇ ਚੈੱਕ ਆਇਆ, ਮੈਂ ਆਹ ਦੇਖੋ।
ਮੇਰੇ ਕੋਲ ਵੀ ਬਹੁਤ ਸਾਰੇ ਨੇ, ਮੈਂ ਤੇ ਪ੍ਰੂਫ ਕਹਿੰਦੀ ਹੁੰਦੀ ਆ, ਦੇਖੋ ਆ ਕੇ। ਜਿਹੜਾ ਵੀ ਜਿਹਦੇ ਡਾਊਟ ਹੈਗੇ ਨੇ, ਉਹ ਸਾਡੇ ਨਾਲ ਵੀਡੀਓ ਕਾਲ ਕਰਕੇ ਸਾਡੇ ਸਾਰੇ ਪ੍ਰੂਫ ਵੇਖ ਸਕਦੇ ਨੇ। ਜੇ ਸਾਡੀ ਫੈਮਿਲੀ ਨਾਲ ਹੈਗੀ ਆ, ਅਸੀਂ ਸਾਰੇ ਫੈਮਿਲੀ ਤੇ ਫਰਾਡ ਨਹੀਂ ਹੁੰਦੀ ਨਾ।
ਹਾਂਜੀ, ਮੈਂ ਕਈ ਵਾਰੀ ਸੋਚਦੀ ਕਿ ਲੋਕੀ ਝੱਟ ਦੇ ਨਹੀਂ ਕਹਿ ਦਿੰਦੇ, ਜਦ ਕਿ ਇਹ ਦੇਖਦੇ ਆ ਕਿ ਆਪਣੇ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਪੂਰਾ ਐਡਰੈਸ ਦੱਸਦੇ ਅਸੀਂ ਕਿੱਥੋਂ ਰਹਿ ਰਹੇ ਆ, ਕਿੱਥੇ ਰਹਿੰਦੇ ਆ, ਹਨਾ। ਤੇ ਤਕਰੀਬਨ ਜਿਹੜਾ ਸਵਾਲ ਹੀ ਇਹੋ ਹੀ ਆ, ਕਈ ਵਾਰੀ ਨਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਮਝਾਇਆ ਜਾਵੇ ਕਿ ਇਹ ਬਿਜ਼ਨਸ ਸਕੈਮ ਨਹੀਂ ਹੈਗਾ।
ਦਰਸ਼ਨ ਜੀ, ਹਾਂਜੀ, ਇੱਥੇ ਨਾ ਇੱਕ ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਆ ਕਿ ਜਿਹੜੀ ਨੈਗੇਟਿਵ ਚੀਜ਼ ਹੁੰਦੀ ਆ ਨਾ, ਉਹ ਬਹੁਤ ਜਲਦੀ ਫੈਲਦੀ ਆ। ਜਿਹੜੀ ਸਹੀ ਚੀਜ਼ ਹੋਵੇ, ਪੋਜ਼ਿਟਿਵ ਚੀਜ਼ ਹੋਵੇ, ਉਹਨੂੰ ਪ੍ਰੂਫ ਦੇਣੇ ਪੈਂਦੇ ਆ ਵੀ ਮੈਂ ਸਹੀ ਆ। ਇਹ ਦੁਨੀਆ ਵਿੱਚ ਚੱਲਦਾ ਹੀ ਆਇਆ, ਸੱਚ ਸੱਚ ਛੁਪ ਜਾਂਦਾ ਆ ਝੂਠ ਦੇ ਪਿੱਛੇ, ਹਨਾ।
ਚੱਲਦਾ ਹੀ ਆਇਆ।
ਸੋ ਇਹਨਾਂ ਚੀਜ਼ਾਂ ਨੂੰ ਇਹ ਤੇ ਖੁਦ ਬੰਦੇ ਦਾ ਮਨ ਜਿਹੜਾ ਹੈਗਾ, ਅਵੇਅਰਨੈਸ, ਹਨਾ, ਅਸੀਂ ਉਤਲੇ ਮਨ ਨਾਲ ਕਹਿ ਦਿੰਦੇ ਆ, ਨਹੀਂ ਛੱਡ ਪਰੇ, ਇਹ ਸਾਰਾ ਫੇਕ ਹੈਗਾ, ਇਹ ਸਾਰਾ ਫੇਕ ਹੈਗਾ। ਨਹੀਂ, ਇਹ ਤੁਹਾਡੀ ਲਾਈਫ ਚੇਂਜ ਕਰ ਸਕਦਾ ਆ। ਸਾਡੀ ਸੋਚ ਹੀ ਨਹੀਂ ਉੱਥੋਂ ਤੱਕ ਜਾ ਰਹੀ ਜਿੱਥੋਂ ਤੱਕ ਅਸੀਂ ਜਿੰਨਾ ਕੰਟਰੀਆਂ 'ਚ ਆ ਕੇ ਬੈਠੇ ਆ ਨਾ, ਉਹਨਾਂ ਦੀ ਸੋਚ ਦੇ ਨਾਲ ਚੱਲੀਏ ਤੇ ਬਹੁਤ ਕੁਝ ਲੀਗਲ ਹੈਗਾ, ਸਾਰਾ ਕੁਝ ਜਿਹੜਾ ਲਾਈਫ ਨੂੰ ਇੰਨਾ ਸੌਖਾ ਬਣਾ ਸਕਦਾ ਆ।
ਸਹੀ ਗੱਲ ਆ। ਨਹੀਂ, ਤੁਹਾਡੇ ਬੜਾ ਵੱਡਾ ਪ੍ਰੂਫ ਹੈਗਾ ਕਿ ਕਿਸ ਤਰੀਕੇ ਨਾਲ ਤੁਸੀਂ ਇੰਨਾ ਘਰ ਤੋਂ ਬੈਠ ਕੇ ਬੜੇ ਆਰਾਮ ਦੇ ਨਾਲ ਫੈਮਿਲੀ ਦੇ ਨਾਲ ਬੈਠ ਕੇ ਇੰਨਾ ਸੋਹਣਾ ਬਿਜ਼ਨਸ ਰਨ ਕਰਦੇ ਪਏ ਹੋ। ਵੈਰੀ ਸਕਸੈਸਫੁਲ ਹੋ ਤੁਸੀਂ, ਇਸ ਵਕਤ ਕੋਚ ਹੋ। ਸਾਰੇ ਲੋਕ ਅਸੀਂ ਤੁਹਾਨੂੰ ਹਮੇਸ਼ਾ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਆ। ਤੇ ਮੇਰਾ ਦੂਸਰਾ ਸਵਾਲ ਹੈਗਾ ਕਿ ਬਹੁਤ ਸਾਰੇ ਲੋਕ ਲੀਡਸ ਦਾ ਇਹ ਸਵਾਲ ਹੁੰਦਾ ਕਿ ਤੁਸੀਂ ਇਸ ਬਿਜ਼ਨਸ 'ਚ ਕਰਦੇ ਕੀ ਹੋ ਤੇ ਤੁਹਾਨੂੰ ਅਰਨਿੰਗ ਕਿੱਦਾਂ ਹੁੰਦੀ ਹੈ ਇਸ ਬਿਜ਼ਨਸ ਦੇ ਵਿੱਚ? ਤੇ ਦੱਸੋ ਫਿਰ, ਕਰੋ ਐਕਸਪਲੇਨ ਇਹਨਾਂ ਨੂੰ।
ਬਿਲਕੁਲ ਜੀ, ਅਸੀਂ ਬਿਜ਼ਨਸ ਕੰਸਲਟੈਂਟ ਆ। ਜਿੱਦਾਂ ਬਹੁਤ ਸਾਰੇ ਲੋਕਾਂ ਨੂੰ ਆਪਣੇ ਆਪਣੇ ਪ੍ਰੋਫੈਸ਼ਨ ਦੀਆਂ ਮਿਲੇ ਹੁੰਦੇ ਆ, ਟਾਈਟਲ ਮਿਲੇ ਹੁੰਦੇ ਆ। ਸਾਡੇ ਕੋਲ ਵੀ ਅਸੀਂ ਬਿਜ਼ਨਸ ਮਾਡਲ ਦੀ ਸਿਰਫ ਪ੍ਰਮੋਸ਼ਨ ਕਰਦੇ ਹਾਂ, ਐਡਵਰਟਾਈਜ਼ਮੈਂਟ ਕਰਦੇ ਹਾਂ, ਤਾਂ ਕਿ ਇੱਕ ਟਰੂ ਚੀਜ਼ ਨੂੰ ਟਰੂ ਹੱਥਾਂ ਵਿੱਚ ਪਹੁੰਚਾਇਆ ਜਾਵੇ। ਸਾਡਾ ਉਹ ਕੰਮ ਹੁੰਦਾ ਹੈ ਕਿ ਟਰੂ ਅਸੀਂ ਬੋਲ ਕੇ ਦੱਸਾਂਗੇ, ਇੱਕ ਓਰੀਜਨਲ ਚੀਜ਼ ਨੂੰ ਓਰੀਜਨਲ ਲੋਕਾਂ ਤੱਕ ਪਹੁੰਚਾਉਣ ਦਾ ਅਸੀਂ ਇੱਕ ਜਰੀਆ ਬਣਦੇ ਹਾਂ। ਤਾਂ ਕਿ ਤਾਂ ਅੱਜ ਤੱਕ ਬਚਪਨ ਤੋਂ ਅਸੀਂ ਵੇਖਦੇ ਹਾਂ, ਟੀਵੀ ਦੇ ਵਿੱਚ ਬਹੁਤ ਸਾਰੀਆਂ ਐਡ ਆਉਂਦੀਆਂ, ਜਦੋਂ ਉਹ ਐਡ ਆਉਂਦੀ ਕਿਸੇ ਚੀਜ਼ ਦੀ, ਫਿਰ ਸਾਨੂੰ ਪਤਾ ਲੱਗਦਾ ਵੀ ਇਹ ਚੀਜ਼ ਮਾਰਕੀਟ ਦੇ ਵਿੱਚ ਆਈ ਹੋਈ ਆ।
ਰਾਈਟ।
ਤੇ ਉਹਨਾਂ ਚੀਜ਼ਾਂ ਦੇ ਵਿੱਚ ਉਹੀ ਆਪਾਂ ਫਿਰ ਕਹਿ ਲੈਂਦੇ ਹਾਂ ਕਿ ਉਹ ਵਿਚੋਲਗਿਰੀ ਜਿਹੜੀ ਉਹ ਕੱਢ ਦਿੰਦੇ ਆ ਤੇ ਕੰਪਨੀ ਸਿੱਧਾ ਸਾਨੂੰ ਕਹਿੰਦੀ ਹੈ ਕਿ ਤੁਸੀਂ ਖੁਦ ਇਸ ਬਿਜ਼ਨਸ ਨੂੰ ਪਹਿਲੇ ਜੁਆਇਨ ਕੀਤਾ, ਐਕਸਪੀਰੀਅੰਸ ਕੀਤਾ, ਫਿਰ ਉਹੀ ਐਕਸਪੀਰੀਅੰਸ ਅਸੀਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ।
ਰਾਈਟ।
ਇੱਕ ਓਰੀਜਨਲ ਗੱਲ, ਸੱਚੀ ਗੱਲ। ਅਸੀਂ ਕਿਸੇ ਨੂੰ ਕਦੀ ਵੀ ਫੋਰਸ ਨਹੀਂ ਕਰਦੇ, ਸਾਡਾ ਕੰਮ ਨਹੀਂ ਹੁੰਦਾ ਫੋਰਸ ਕਰਨਾ ਕਿ ਤੁਸੀਂ ਆਓ ਜੀ ਸਾਡੇ ਨਾਲ ਜੁਆਇਨ ਕਰੋ। ਸਾਡਾ ਕੰਮ ਹੈਗਾ ਐਡਵਰਟਾਈਜ਼ਮੈਂਟ ਕਰਨਾ ਔਰ ਬਹੁਤ ਵੱਡੀ ਗੱਲ ਹੈ ਦਰਸ਼ਨ ਜੀ ਕਿ ਅਸੀਂ ਪੂਰੇ ਵਰਲਡ ਦੇ ਨਾਲ ਕੰਮ ਕਰ ਰਹੇ ਹਾਂ, ਸਾਨੂੰ ਇੱਕ ਦੋ ਪਰਸਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ।
ਰਾਈਟ। Right, right.
ਬਿਲਕੁਲ, ਸਾਨੂੰ ਕਦੀ ਕਿਸੇ ਦੇ ਤਰਲੇ ਮਾਰਨ ਦੀ ਲੋੜ ਨਹੀਂ ਹੈ, ਡੋਰ ਟੂ ਡੋਰ ਜਾਣ ਦੀ ਲੋੜ ਨਹੀਂ ਆ। ਅਸੀਂ ਬਹੁਤ ਵਧੀਆ ਤਰੀਕੇ ਨਾਲ, ਦੇਖੋ, ਮੈਂ ਜੇ ਕੋਚ ਤੱਕ ਪਹੁੰਚੀ ਹਾਂ, ਹਨਾ, ਇਸ ਤੋਂ ਅੱਗੇ ਵੀ ਵਾਹਿਗੁਰੂ ਕਰੇ ਮੈਂ ਬਹੁਤ ਜਲਦੀ ਸਾਰੇ ਰੈਂਕ ਅਚੀਵ ਕਰੂੰਗੀ, ਤੁਸੀਂ ਸਾਰੇ ਵੀ ਕਰੋਗੇ।
ਹਾਂਜੀ। ਹਾਂਜੀ।
ਜੇ ਮੈਂ ਇੱਥੋਂ ਤੱਕ ਪਹੁੰਚਣ ਲਈ ਮੈਨੂੰ ਲੋੜ ਹੁੰਦੀ ਵੀ ਮੈਨੂੰ 2-4 ਮੈਂ ਲੋਕਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਹੀ ਬੂਹੇ ਨਹੀਂ ਛੱਡਣੇ, ਤਰਲੇ ਮਾਰਨੇ ਸੀਗੇ ਕਿ ਵੀ ਮੇਰੇ ਨਾਲ ਜੁਆਇਨ ਕਰੋ, ਹਨਾ, ਮੈਨੂੰ ਤੁਹਾਡੀ ਬਹੁਤ ਲੋੜ ਹੈਗੀ ਆ। ਮੈਂ ਸਿਰਫ ਇੱਕ ਇਨਫੋਰਮੇਸ਼ਨ ਦਿੰਨੀ ਆ, ਜਿਹਨੇ ਕਰਨਾ ਉਹ ਕਰਦਾ ਆ, ਜਿਹਨੇ ਨਹੀਂ ਕਰਨਾ ਉਹਦੀ ਆਪਣੀ ਮਰਜ਼ੀ, ਕਿਉਂਕਿ ਜਿਹੜਾ ਵੀ ਇਸ ਬਿਜ਼ਨਸ ਨੂੰ ਕਰੂਗਾ ਉਹਦੀ ਆਪਣੀ ਲਾਈਫ ਚੇਂਜ ਹੋਣੀ ਆ।
ਰਾਈਟ। ਰਾਈਟ।
ਉਹਨੇ ਆਪਣੇ ਲਈ ਕੰਮ ਕਰਨਾ, ਆਪਣੀ ਫੈਮਿਲੀ ਲਈ ਕਰਨਾ, ਹਨਾ। ਸੋ ਇਹ ਚੀਜ਼ ਇੱਕ ਟਰੂ ਸਮਝਣ ਵਾਲੀ ਗੱਲ ਹੈਗੀ ਆ। ਤੁਸੀਂ 50 ਸਾਲ ਉਹੀ ਗੱਲ ਗੁਲਾਮੀ ਦੀ ਜੰਜੀਰਾਂ ਵਿੱਚ ਜਕੜੇ ਰਹਿਣਾ, ਉਹੀ ਦਿਹਾੜੀ ਵਿੱਚ ਰਹਿਣਾ, ਦਿਹਾੜੀਆਂ ਵਿੱਚ, ਹਨਾ, ਉਹ ਅਮੀਰੀ ਨਹੀਂ ਹੈਗੀ, ਉਹ ਸਿਰਫ ਸਾਡਾ ਟਾਈਮ ਪਾਸ ਆ।
ਹਾਂਜੀ ਹਾਂਜੀ। ਨਹੀਂ, ਮੈਂ ਵੀ ਜੌਬ ਕਰਦੀ ਆ, ਮੈਂ ਦੇਖਦੀ ਆ ਨਾ ਕਿ ਜਦੋਂ ਪਹਿਲੋਂ ਤੱਕ ਤਿਆਰ ਹੋ ਕੇ ਜਾਈਦਾ ਹਨਾ, ਟਾਈਮ ਉਹ ਵੀ ਟਾਈਮ ਸਪੈਂਡ ਹੁੰਦਾ, ਰਸਤੇ ਦੇ ਵਿੱਚ ਟ੍ਰੈਫਿਕ 'ਚ ਰੁਕਣਾ, ਉੱਥੇ ਬਾਹਰ ਕੇ ਪੰਚ ਕਰਨਾ, 7-8 ਘੰਟੇ ਜਿਹੜਾ ਸਾਡੀ ਜੌਬ ਕਰਦੇ, ਤੁਸੀਂ ਵੀ ਕੀਤੀ ਆ, ਕਿ ਕਿੰਨਾ ਔਖਾ ਹੈਗਾ ਪੈਰਾਂ ਤੇ ਹੀ ਰਹਿਣਾ ਹਨਾ। ਤੇ ਬਿਜ਼ਨਸ ਤੇ ਤੇ ਜੌਬ ਦੇ ਵਿੱਚ ਡਿਫਰੈਂਸ ਤੇ ਬਹੁਤ ਆ। ਜੌਬ ਦੇ ਵਿੱਚ ਹੁਣ ਤੁਸੀਂ ਸਾਹੀ 8 ਘੰਟੇ ਕੰਮ ਕਰਨੇ ਤੇ ਉਸੇ ਦੇ ਪੈਸੇ ਮਿਲਣੇ, ਬਿਜ਼ਨਸ ਦੇ ਵਿੱਚ ਤਾਂ ਅਨਲਿਮਟਿਡ ਤੁਹਾਡੀ ਜਿਹੜੀ ਆ ਗਰੋਥ ਹੈਗੀ ਆ ਫਾਈਨੈਂਸ਼ੀਅਲ ਹਨਾ।
ਹਾਂਜੀ।
ਤੇ ਮੈਨੂੰ ਇਹ ਗੱਲ ਬੜੀ ਪਸੰਦ ਹੈਗੀ ਇੱਕ ਤੇ ਇਹ ਕਿ ਡਿਫਰੈਂਸ ਕੀ ਜਿਹੜਾ ਤੁਸੀਂ ਆਰਾਮ ਦੇ ਨਾਲ ਘਰੋਂ ਬੈਠ ਕੇ ਜਦੋਂ ਵੀ, ਹੁਣ ਤੁਸੀਂ ਵੀ ਆਪਣੇ ਲਿਵਿੰਗ ਰੂਮ 'ਚ ਬੈਠੇ, ਮੈਂ ਵੀ ਆਪਣੇ ਲਿਵਿੰਗ ਰੂਮ 'ਚ ਬੈਠੀ ਹਾਂ ਹਨਾ, ਤੇ ਅਸੀਂ ਬੜੇ ਆਰਾਮ ਨਾਲ ਗੱਲ ਕਰਦੇ ਕਿ ਅਸੀਂ ਜਦੋਂ ਜੌਬ ਤੇ, ਸਪੈਸ਼ਲੀ ਮੈਂ ਨਰਸਿੰਗ 'ਚ ਹਾਂ, ਤੇ ਸਾਨੂੰ ਉੱਥੇ ਮਿੰਟ ਟਾਈਮ ਨਹੀਂ ਮਿਲਦਾ ਹੈਗਾ ਖੜੋਣ ਦਾ ਵੀ, ਕਿਉਂਕਿ ਇੰਨੇ ਸਾਡੇ ਅਸੀਂ ਬਿਜ਼ੀ ਹੋਈਦਾ ਹਮੇਸ਼ਾ ਹੀ ਉੱਥੇ ਹਨਾ। ਤੇ ਇੱਕ ਆ ਬਿਜ਼ਨਸ ਹੀ ਇਸ ਤਰੀਕੇ ਦਾ ਹੈਗਾ ਜਿੱਦਾਂ ਤੁਸੀਂ ਬੜੇ ਆਰਾਮ ਨਾਲ ਜਦੋਂ ਮਰਜ਼ੀ ਚਾਹ ਦਾ ਕੱਪ ਫੜਿਆ ਵੀ ਤੇ ਤੁਸੀਂ ਆਪਣੇ ਲੀਡਸ ਨਾਲ ਟਾਕ ਕਰ ਸਕਦੇ ਆ ਹਨਾ। ਇੱਕ ਹੋਰ ਗੱਲ ਕਿ ਜਿਹੜਾ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਨਹੀਂ ਬੋਦਰ ਕਰਦੇ, ਉਹ ਬਹੁਤ ਚੰਗੀ ਲੱਗਦੀ ਹਨਾ।
ਬਿਲਕੁਲ। ਬਿਲਕੁਲ। ਹਾਂਜੀ।
ਤੇ ਦਰਸ਼ਨ ਜੀ, ਇੱਥੇ ਮੈਂ ਇੱਕ ਗੱਲ ਹੋਰ ਜੋੜੂੰਗੀ। ਜਦੋਂ ਮੈਂ ਕੰਮ ਤੇ ਜਾਂਦੀ ਸੀ ਨਾ, ਤੇ ਮੇਰੀ 12 ਘੰਟੇ ਦੀ ਸ਼ਿਫਟ ਹੁੰਦੀ, ਮੈਂ ਸਾਰਿਆਂ ਨੂੰ ਦੱਸਦੀ ਹਾਂ, ਮੇਰੀ ਯੂਨੀਅਨ ਦੀ ਜੌਬ ਸੀ ਕਿ ਇੱਥੇ ਯੂਨੀਅਨ ਦੀ ਜੌਬ ਮਤਲਬ ਇੰਡੀਆ ਦੇ ਸਰਕਾਰੀ ਜੌਬ ਹੈ ਨਾ।
ਅੱਛਾ ਜੀ, ਹਾਂ।
ਸੋ ਸਾਨੂੰ ਸਾਰੇ ਬੈਨੀਫਿਟ ਮਿਲਦੇ ਆ ਜਦੋਂ ਯੂਨੀਅਨ ਦੀ ਜੌਬ ਹੁੰਦੀ ਆ। ਤੇ ਪਰ ਜਿਹੜੀ ਜੌਬ ਸੀਗੀ ਉਹ 12 ਘੰਟੇ ਦੀ ਸੀ, ਤੇ ਜਦੋਂ ਮੈਂ ਮਾਰਨਿੰਗ 'ਚ 4 ਵਜੇ ਘਰੋਂ ਚਲੇ ਜਾਣਾ ਤੇ ਰਾਤ ਨੂੰ 9 ਕੁ ਵਜੇ ਨਾਲ 8-9 ਵਜੇ, 8 ਵਜੇ ਆਉਣਾ ਹੈ ਨਾ, ਡੇਢ ਘੰਟਾ ਜਾਣਾ ਵੀ ਲੱਗਦਾ ਸੀ, ਆਉਣਾ ਵੀ ਲੱਗਦਾ ਸੀਗਾ। ਤੁਸੀਂ ਦੇਖੋ, ਮੈਂ ਕਦੀ ਦਿਨ ਨਹੀਂ ਸੀ ਵੇਖਿਆ। ਅਸੀਂ ਦਿਨ ਵੇਖ ਕੇ ਇੰਨਾ ਤਰਸਦੇ ਹੁੰਦੇ ਸੀ ਨਾ ਕਿ ਕਦੀ ਆਪਾਂ ਧੁੱਪ ਵੇਖਣੀ ਬਾਹਰ ਨੂੰ, ਕਿ ਦਿਨ ਨਿਕਲਿਆ ਹੋਇਆ ਆ, ਹਨਾ। ਸੋ ਸਾਨੂੰ ਬੜਾ ਹੀ ਲੱਗਦਾ ਹੁੰਦਾ ਸੀ ਕਿ ਕਦੋਂ ਅਸੀਂ ਆਜ਼ਾਦ ਹੋਵਾਂਗੇ। ਇੱਕ ਪਿੰਜਰੇ 'ਚ ਅਸੀਂ ਖੁਦ ਨੂੰ ਮਹਿਸੂਸ ਮੈਂ ਕਰਦੀ ਹੁੰਦੀ ਹਾਂ ਵੀ ਆਪਾਂ ਇੱਕ ਕੈਦ ਆ ਇਸ ਸਟੋਰ ਦੇ ਅੰਦਰ, ਜਿੱਥੋਂ ਅਸੀਂ ਸੂਰਜ ਵੀ ਨਹੀਂ ਵੇਖ ਸਕਦੇ, ਹਨਾ। ਰਾਤ ਨੂੰ ਹੀ ਘਰੋਂ ਜਾਣਾ ਤੇ ਰਾਤ ਨੂੰ ਹੀ ਘਰੇ ਵਾਪਸ ਆਉਣਾ। ਮੈਂ ਕਹਿੰਦੀ ਅੱਜ ਵੀ ਜਿਹੜੇ ਮੇਰੇ ਨਾਲ ਕੰਮ ਕਰਦੇ ਸੀ, ਬਹੁਤ ਸਾਰੇ ਭੈਣ ਭਰਾ ਉਸੇ ਚੱਕਰ ਵਿੱਚ ਫਸੇ ਹੋਏ ਆ, ਕਿਉਂਕਿ ਬਲੀਵ ਨਹੀਂ ਆ ਰਿਹਾ ਅੰਦਰੋਂ। ਹੁਣ ਦੇਖੋ, ਸਾਰੇ ਡਰਦੇ ਆ ਵੀ ਆਪਾਂ ਜੇ ਸਾਡੇ ਹੱਥੋਂ ਕੁਛ ਚੱਲ ਗਿਆ, ਹਨਾ। ਹਾਂਜੀ, ਇਹਦੇ ਵਿੱਚ ਇਨਵੈਸਟਮੈਂਟ ਥੋੜ੍ਹੀ ਜਿਹੀ ਹੈਗੀ ਆ, ਪਰ ਉਹ ਵਨ ਟਾਈਮ ਇਨਵੈਸਟਮੈਂਟ ਆ। ਤੁਹਾਡੇ ਕਮਾਏ ਹੋਏ ਥੋੜ੍ਹੀ ਜਿਹੀ ਮਨੀ ਅਗਰ ਤੁਸੀਂ ਲਾ ਕੇ ਇੱਕ ਪਲਾਂਟ ਵੀ ਖਰੀਦ ਕੇ ਲਿਆਉਂਦੇ ਆ, ਤੇ ਸਾਨੂੰ ਇੱਥੇ ਦਰਸ਼ਨ ਜੀ, ਸਾਨੂੰ ਪੁਦੀਨੇ ਦਾ ਬੂਟਾ ਖਰੀਦਣ ਵਾਸਤੇ ਵੀ ਪੈਸੇ ਦੇਣੇ ਪੈਂਦੇ ਆ, ਹਨਾ। ਮੈਂ ਕੋਈ ਵੀ ਚੀਜ਼ ਆ ਅਸੀਂ ਖਰੀਦ ਕੇ ਲਿਆਉਂਦੇ ਹਾਂ, ਉਹ ਸਾਡੀ ਮਨੀ ਹੈਗੀ ਆ। ਤੁਸੀਂ ਲਾ ਕੇ ਇੱਕ ਪੇੜ ਲਾ ਰਹੇ ਹੋ, ਇੱਕ ਇਹੋ ਜਿਹਾ ਬਿਜ਼ਨਸ ਜਿਹਨੇ ਗਰੋ ਹੋ ਕੇ ਤੁਹਾਨੂੰ ਇੰਨਾ ਫਲ ਦੇਣਾ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਕਹਿ ਦਿੰਦੇ ਆ ਕਿ ਰਿਸਕ ਹੈਗਾ ਬੜਾ ਇਹਦੇ ਵਿੱਚ, ਹਨਾ। ਤਾਂ ਜਦੋਂ ਗੱਡੀ ਤੇ ਜਾਂਦੇ ਆ, ਗੱਡੀ ਚਲਾ ਕੇ ਘਰੋਂ ਬਾਹਰ ਜਾਂਦੇ ਆ, ਜਾਂ ਟਰੱਕ ਦੀ ਜੌਬ ਕਰ ਰਹੇ ਜਾਂ ਕੋਈ ਵੀ ਜੌਬ ਕਰ ਰਹੇ ਆ, ਅਜੇ ਕੱਲ੍ਹ ਦੀ ਗੱਲ ਹੈਗੀ, ਮੇਰੇ ਡੋਰ ਦੇ ਸਾਹਮਣੇ ਨਾ ਕੋਈ ਐਕਸੀਡੈਂਟ ਹੋ ਗਿਆ। ਇੱਕ ਕੁੜੀ ਵਾਕਿੰਗ ਤੋਂ ਨਿਕਲ ਰਹੀ ਸੀ, ਗੱਡੀ ਵਾਲੇ ਨੇ ਨਹੀਂ ਵੇਖਿਆ, ਗੱਡੀ ਨੇ ਹਿੱਟ ਕੀਤਾ, ਸਿੱਧੀ ਹੌਸਪੀਟਲ, ਹਨਾ। ਸੋ ਗੱਡੀ ਵਾਲੇ ਵੀ ਫੜੇ, ਏਦਾਂ ਹੋ ਗਿਆ। ਮਤਲਬ ਤੁਸੀਂ ਕਿੱਥੇ ਨਹੀਂ ਰਿਸਕ ਹੈਗਾ, ਉਹ ਤੇ ਲਾਈਫ ਹਨਾ।
ਰਿਸਕ ਚਾਰੇ ਪਾਸੇ, ਹਾਂਜੀ।
ਇੱਥੇ ਤੇ ਸਿਰਫ ਮਨੀ ਦਾ, ਮੈਂ ਘਰ ਦੇ ਵਿੱਚ ਬੈਠੀ ਆ, ਜੋ ਹੋਣਾ ਉਹ ਤੇ ਹੋਣਾ ਹੀ ਆ ਇੱਕ ਦਿਨ, ਪਰ
ਨਹੀਂ, ਫਿਰ ਉਹ ਬਹੁਤ ਵੱਡੀ ਇਨਵੈਸਟਮੈਂਟ ਵੀ ਨਹੀਂ ਨਾ ਹੈਗੀ। ਲੋਕ ਇਸ ਗੱਲ ਨੂੰ ਅੰਡਰਸਟੈਂਡ ਨਹੀਂ ਕਰਦੇ ਕਿ ਇੱਕ ਵਨ ਟਾਈਮ ਇਨਵੈਸਟਮੈਂਟ ਹੈ ਜਿਹੜਾ ਤੁਸੀਂ ਫਲ ਪੂਰੀ ਉਮਰ ਵਾਸਤੇ ਲੈਣਾ ਹੈਗਾ। ਇਹ ਕੋਈ ਵੀ ਤੁਸੀਂ ਆਫਲਾਈਨ ਬਿਜ਼ਨਸ ਕਰਦੇ ਆ ਤੇ ਦੇਖੋ ਕਿੰਨੀ ਵੱਡੀ ਇਨਵੈਸਟਮੈਂਟ ਤੁਸੀਂ ਕਰਦੇ ਆ। ਤੁਸੀਂ ਪਹਿਲੋਂ ਸਟੋਰ ਲੈਣਾ, ਸਟਾਫ ਰੱਖਣਾ, ਇਨਵੈਂਟਰੀ ਭਰਨੀ ਆ, ਫਿਰ ਤੁਸੀਂ ਐਡਵਰਟਾਈਜ਼ਮੈਂਟ ਕਰਨੀ ਕਰੋਗੇ ਤਾਂ ਹੀ ਕੋਈ ਆਣ ਕੇ ਤੁਹਾਡੇ ਆਊਗਾ, ਹਨਾ, ਸਟੋਰ ਦੇ ਉੱਤੇ। ਤੇ ਇੱਥੇ ਤਾਂ ਸਿਰਫ ਤੁਸੀਂ ਕੋਈ ਆਫਿਸ 'ਚ ਕੁਛ ਤੁਸੀਂ ਸਟੋਰ ਨਹੀਂ ਹਾਇਰ ਨਹੀਂ ਕਿਸੇ ਨੂੰ ਕਰਨਾ ਹੈਗਾ, ਕੋਈ ਇਨਵੈਂਟਰੀ ਨਹੀਂ ਰੱਖਣੀ ਹੈਗੀ, ਸਿਰਫ ਆਪਣੇ ਫੋਨ ਦੇ ਉੱਤੇ ਐਡਵਰਟਾਈਜ਼ ਕਰਨਾ ਤੇ ਉਹਦੇ ਵਾਸਤੇ ਥੋੜ੍ਹੀ ਜਿਹੀ ਇਨਵੈਸਟਮੈਂਟ ਦੀ ਜ਼ਰੂਰਤ ਹੈਗੀ ਹੈ। ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹ ਗੱਲ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਕਿ it's a very simple step ਆ ਤੇ ਵਨ ਟਾਈਮ ਇਨਵੈਸਟਮੈਂਟ ਹੈਗੀ ਆ, ਤੇ ਜਿਹਦੇ ਲਈ ਮਤਲਬ ਕੋਈ ਬਹੁਤ ਬਿਗ ਡੀਲ ਨਹੀਂ ਹੈਗੀ।
ਹਾਂਜੀ, ਹੁਣ ਬਹੁਤ ਸਾਰੇ ਜਿਹੜੇ ਜਿੱਦਾਂ ਹੁਣ ਅਸੀਂ ਗਾਂਹ ਅੱਗੇ ਅੱਗੇ ਥੋੜ੍ਹੀ ਏਜ ਹੋਰ ਵੱਡੀ ਹੋ ਗਈ ਤਾਂ ਅਸੀਂ ਵੀ ਪੋਤੇ ਪੋਤੀਆਂ ਵਾਲੇ ਹੋ ਜਾਣਾ ਆ।
ਹਾਂਜੀ ਹਾਂਜੀ।
ਬਹੁਤ ਸਾਰੇ ਲੋਕ ਸਮਝਦੇ ਆ ਬਸ ਮੇਰਾ ਕੰਮ ਖਤਮ, ਮੇਰੀ ਲਾਈਫ ਹੁਣ ਖਤਮ ਹੋ ਗਈ ਆ, ਮੈਂ ਤੇ ਕੁਛ ਕਰ ਹੀ ਨਹੀਂ ਸਕਦਾ, ਮੇਰੀ ਕੰਮ ਬਸ ਇੱਥੇ ਹੀ ਮੇਰੀ ਲਾਈਫ ਜਿਹੜੀ ਸੀਮਤ ਹੋ ਗਈ ਆ ਕਿ ਮੈਂ ਬਸ ਬੱਚਿਆਂ ਤੱਕ ਪੋਤੇ ਪੋਤੀਆਂ ਸੰਭਾਲਣੇ ਆ ਤੇ ਮੈਂ ਘਰ ਦਾ ਕੰਮ ਕਰਨਾ, ਹਨਾ। ਆਪਣੀ ਪੋਜੀਸ਼ਨ ਵੇਖੋ ਵੀ ਸਾਡੀ ਕੀ ਹੈਗੀ ਆ, ਹਨਾ।
ਹਾਂਜੀ ਹਾਂਜੀ।
ਅਸੀਂ ਉਹ ਸਾਡੀ ਖੁਸ਼ੀ ਹੁੰਦੀ ਆ, ਸਾਡੇ ਬੱਚੇ ਸਾਂਭਣਾ ਸਾਡੀ ਖੁਸ਼ੀ ਆ।
ਹਾਂਜੀ, ਖੁਸ਼ੀ ਹੈ, ਹਾਂਜੀ, ਉਸ ਹਾਂਜੀ।
ਘਰ ਦਾ ਕੰਮ ਕਰਦੇ ਵੀ ਜੇ ਅਸੀਂ ਆਹ ਬਿਜ਼ਨਸ ਦੇ ਵਿੱਚ ਹੈਗੀ, ਤੁਹਾਨੂੰ ਕਿੰਨੀ ਇੱਜ਼ਤ ਮਾਣ ਤੇ ਕਿੰਨਾ ਤੁਹਾਨੂੰ ਇੱਕ ਬਲੀਵ ਮਿਲਣਾ ਆਪਣੇ ਅੰਦਰੋਂ, ਜਿਹਦੇ ਲਈ ਸਾਨੂੰ ਸਿਰਫ 10-15 ਮਿੰਟ ਮੈਂ ਕਹੂੰਗੀ, ਜਦੋਂ ਤੁਸੀਂ ਇਸ ਬਿਜ਼ਨਸ ਨੂੰ ਜੁਆਇਨ, ਤੁਹਾਡਾ ਕੰਮ ਸਟਾਰਟਿੰਗ ਦੇ ਵਿੱਚ ਜ਼ਰੂਰ ਸਾਨੂੰ ਸੈਟਅਪ ਕਰਨ ਤੇ ਟਾਈਮ ਲੱਗਦਾ, ਬਾਅਦ ਜਦੋਂ ਆ ਜਾਂਦਾ ਸਾਨੂੰ ਸਿਰਫ 5-10 ਮਿੰਟ ਦੀ ਲੋੜ।
ਹਾਂਜੀ ਹਾਂਜੀ।
ਤੁਰੇ ਫਿਰਦੇ, ਬੈਠੇ ਖਲੋਤੇ, ਕਿਸੇ ਵੀ ਏਜ ਦੇ ਪਰਸਨ, 18 ਸਾਲ ਤੋਂ ਉੱਪਰ, ਸਟੂਡੈਂਟ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ। ਹਾਂਜੀ ਹਾਂਜੀ।
ਪੇਰੈਂਟਸ ਤੋਂ ਪੈਸੇ ਮੰਗਣ ਦੀ ਬਜਾਏ ਖੁਦ ਆਪਣਾ ਕੰਮ ਨਾਲ ਦੇ ਨਾਲ ਸਟਾਰਟ ਕਰੋ। ਜੇ ਹੁਣ ਤੋਂ ਹੀ ਤੁਹਾਡੇ ਅੰਦਰ ਬਲੀਵ ਨਹੀਂ ਹੈਗਾ ਤੇ ਲਾਈਫ ਬਹੁਤ ਔਖੀ ਨਿਕਲਣੀ ਹੈ।
ਹਾਂਜੀ ਹਾਂਜੀ।
ਵਿਸ਼ਵਾਸ ਨਾਲ ਹੀ ਦੁਨੀਆ ਜਿੱਤ ਸਕਦੇ ਹਾਂ ਆਪਾਂ, ਤੇ ਜੇ ਵਿਸ਼ਵਾਸ ਹੀ ਨਹੀਂ ਹੈਗਾ ਤੇ ਅਸੀਂ ਕੁਛ ਦੋ ਕਦਮ ਨਹੀਂ ਚੱਲ ਸਕਦੇ।
ਹਾਂਜੀ। ਹਾਂਜੀ, ਮੈਂ ਬਹੁਤ ਜ਼ਿਆਦਾ ਲੋਕਾਂ ਦਾ ਨਾ ਇਹੀ ਹੁੰਦਾ ਕਿ ਸਭ ਤੋਂ ਪਹਿਲਾਂ ਤੇ ਸਵਾਲ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਕਿ ਇਹ ਉਹਨੂੰ ਨਾ ਮੈਨੂੰ ਲੱਗਦਾ ਸੈਲਫ ਡਾਊਟਸ ਬਹੁਤ ਹੈਗੇ ਲੋਕਾਂ ਨੂੰ ਨਾ, ਇਸ ਕਰਕੇ ਉਹ ਡਿਜੀਟਲ ਮਾਰਕੀਟਿੰਗ ਦਾ ਨਾਂ ਸੁਣ ਕੇ ਹੀ ਨਾ ਉਹ ਥੋੜਾ ਜਿਹਾ ਬੈਕਅਪ ਹੋ ਜਾਂਦੇ। ਜਿਵੇਂ ਹੁਣ ਬਹੁਤ ਸਾਰੇ ਮੇਰੇ ਲੀਡਸ ਹੈਗੇ ਆ ਜਿਨ੍ਹਾਂ ਦੇ ਉਹ ਕਾਲ ਕਰਨਗੇ ਜਾਂ ਪੁੱਛਣਗੇ ਕਿ ਤੁਸੀਂ ਨਾ ਫੋਨ ਤੇ ਹੀ ਸਮਝਾ ਦਿਓ, $149 ਪੇ ਕਰਨ ਦੀ ਕੀ ਜ਼ਰੂਰਤ ਆ। ਤੇ ਤੁਸੀਂ ਥੋੜਾ ਜਿਹਾ ਇਹਦੇ ਤੇ ਵੀ ਚਾਨਣਾ ਪਾਓ ਕਿ $149 ਪੇ ਕਰਨੇ ਕਿਉਂ ਜ਼ਰੂਰੀ ਉਹਨਾਂ ਨੂੰ ਬਿਜ਼ਨਸ ਦੀ ਜਾਣਕਾਰੀ ਲੈਣ ਲਈ।
ਬਿਲਕੁਲ, ਸਾਨੂੰ ਹਜ਼ਾਰਾਂ ਈਮੇਲ ਆਉਂਦੀਆਂ ਨੇ, ਹਜ਼ਾਰਾਂ ਈਮੇਲ ਆਫਰਾਂ ਵਾਸਤੇ ਆਉਂਦੀਆਂ ਨੇ।
ਹਾਂਜੀ।
ਅਸੀਂ ਕਦੀ ਉਹਨਾਂ ਨੂੰ ਖੋਲ ਕੇ ਵੇਖਦੇ ਹਾਂ? ਉਹਨਾਂ ਦੀ ਕੋਈ ਵੈਲਿਊ ਨਹੀਂ ਸਾਡੇ ਕੋਲ।
ਨਹੀਂ।
ਕਿਉਂ?
ਹਾਂਜੀ।
ਉਹ ਫ੍ਰੀ ਵਿੱਚ ਆ ਰਹੀਆਂ ਨੇ। ਹੁਣ 149 ਕਿਉਂ ਪੇ ਕਰਨੇ ਆ?
ਹਾਂਜੀ।
ਕਿਉਂਕਿ ਜਿਸ ਚੀਜ਼ ਤੇ ਇੱਕ ਛੋਟੀ ਜਿਹੀ ਅਮਾਉਂਟ, ਭਾਵੇਂ ਉਹ ਰੀਫੰਡੇਬਲ ਆ, 100% ਰੀਫੰਡੇਬਲ ਆ, ਤੁਸੀਂ 30 ਦਿਨਾਂ ਤੱਕ ਆਪਣੇ ਪੈਸੇ ਬੈਕ ਲੈ ਸਕਦੇ ਆ, ਹਨਾ, ਇਹ ਗਰੰਟੀ ਆ। ਸਿਨ ਨੰਬਰ ਲੱਗਦਾ, ਗਵਰਨਮੈਂਟ ਸਰਵਿਸ ਕੈਨੇਡਾ ਕੋ ਸਾਡਾ ਰਿਕਾਰਡ ਰਹਿੰਦਾ ਆ।
ਹਾਂਜੀ।
ਸੋ 1 ਰੁਪਿਆ ਅਸੀਂ ਨਹੀਂ ਲੈਣਾ, ਕੰਪਨੀ ਨੂੰ ਤੁਸੀਂ ਪੇ ਕਰਨਾ। ਵਿਦਇਨ 5 ਮਿੰਟ, 30 ਦਿਨਾਂ ਦੇ ਅੰਦਰ ਅੰਦਰ ਜੇ ਤੁਹਾਨੂੰ ਕੰਮ ਨਹੀਂ ਪਸੰਦ ਆਉਂਦਾ, ਫਿਰ ਤੁਸੀਂ ਬੈਕ ਵੀ ਲੈ ਸਕਦੇ ਆ। ਹੁਣ ਇਸ ਵੇ 149 ਦੇ ਵਿੱਚ ਉਹ ਸਾਨੂੰ ਕੀ ਦਿੰਦੇ ਨੇ ਕਿ ਇੱਕ ਸਾਡੇ ਰਜਿਸਟਰ ਕਰਨ ਤੋਂ ਬਾਅਦ ਸਾਨੂੰ ਫੁੱਲ ਇਨਫੋਰਮੇਸ਼ਨ ਦਿੰਦੇ ਨੇ ਉਹ ਸਾਰੀ, ਹਨਾ।
ਹਾਂਜੀ।
ਵੀਡੀਓ ਬੇਸਡ ਹੁੰਦੀ ਆ, ਤੁਸੀਂ ਵੇਖ ਸਕਦੇ ਆ, ਸੁਣ ਸਕਦੇ ਆ, ਪੜ੍ਹ ਸਕਦੇ ਆ ਤੇ ਅੰਡਰਸਟੈਂਡ ਕਰ ਸਕਦੇ ਆ, ਆਪਣੀਆਂ ਅੱਖਾਂ ਨਾਲ ਵਾਚ ਕਰ ਸਕਦੇ ਆ ਲੋਕਾਂ ਦੀ ਇਨਕਮ, ਕਿੱਦਾਂ ਕੰਮ ਕਰਨਾ, ਕੀ ਕਰਨਾ, ਸਾਰਾ ਕੁਝ, ਕਿੰਨੀ ਕਮਿਊਨਿਟੀ ਦੇ ਲੋਕ ਹੈਗੇ ਆ।
ਹਾਂਜੀ।
ਇੱਕ ਬੰਦਾ ਝੂਠ ਬੋਲ ਸਕਦਾ, ਸਾਰੀ ਕਮਿਊਨਿਟੀ 'ਚ ਝੂਠ ਨਹੀਂ ਬੋਲਦੀ, ਹਨਾ।
ਹਾਂਜੀ, ਹਾਂ।
ਤੇ ਉਹ 149 ਤੋਂ ਬਾਅਦ ਤੁਹਾਨੂੰ ਇੱਕ ਪ੍ਰਾਈਵੇਟ ਗਰੁੱਪ ਹੈਗੇ ਆ ਜਿਨ੍ਹਾਂ 'ਚ ਐਡ ਕੀਤਾ ਜਾਂਦਾ, ਉਹ ਪਰਸਨਲ ਗਰੁੱਪ ਹੈਗੇ ਆ ਸਾਡੇ ਬਿਜ਼ਨਸ ਦੇ। ਉਹਨਾਂ ਵਿੱਚ ਜਾ ਕੇ ਤੁਸੀਂ ਲੋਕਾਂ ਦੀ ਇਨਕਮ ਵੇਖ ਸਕਦੇ ਆ, ਕਿੱਦਾਂ ਲੋਕ ਐਵਰੀ ਡੇ ਇੱਕ ਇੱਕ ਸੈਕਿੰਡ ਦੇ ਵਿੱਚ ਕਿੰਨਾ ਕਿੱਦਾਂ ਕੰਮ ਹੋ ਰਿਹਾ, ਉਹ ਸਾਰਾ ਤੁਸੀਂ ਵੇਖ ਸਕਦੇ ਆ ਕਿ ਸਮਾਂ ਇੱਕ ਸੈਕਿੰਡ ਲਈ ਵੀ ਨਹੀਂ ਰੁਕ ਰਿਹਾ, ਹਨਾ, ਕੰਮ ਚੱਲ ਰਿਹਾ ਬਹੁਤ ਜਲਦੀ, ਬਹੁਤ ਜ਼ਿਆਦਾ ਗਰੋ ਕਰ ਰਿਹਾ, ਪਰ ਕਿੱਥੇ ਤੁਸੀਂ ਸਟਕ ਹੋਏ ਪਏ ਆ।
ਹਾਂਜੀ। ਹਾਂਜੀ ਹਾਂਜੀ।
ਉਹ ਸਾਰਾ ਕੁਝ ਵੇਖਣ ਤੋਂ ਬਾਅਦ ਚ ਤੁਹਾਡਾ ਲੀਗਲ ਤੁਸੀਂ ਇੱਕ ਤੁਹਾਨੂੰ ਕੋਚ ਤੇ ਮੈਂਟੋਰ ਮਿਲਦੇ ਆ, ਉਹਨਾਂ ਦੇ ਨਾਲ ਕੋਚ ਦੇ ਨਾਲ ਤੁਹਾਡੀ ਕੋਚਿੰਗ ਕਾਲ ਬੁੱਕ ਹੁੰਦੀ ਆ, ਤਾਂ ਜਾ ਕੇ ਤੁਸੀਂ ਕਿਤੇ ਪੇਪਰ ਵਰਕ ਤੁਹਾਨੂੰ ਆਊਗਾ, ਫਿਰ ਤੁਸੀਂ ਉਹ ਪੇਪਰ ਵਰਕ ਨੂੰ ਫਿਲ ਕਰੋਗੇ, ਫਿਰ ਸਬਮਿਟ ਹੋਊਗਾ, ਫਿਰ ਜਾ ਕੇ ਤੁਹਾਨੂੰ ਬਿਜ਼ਨਸ ਆਈਡੀ ਮਿਲਣੀ ਆ। ਇੰਨੀ ਜਲਦੀ ਨਾਲ ਤੁਹਾਡੇ ਹੱਥ 'ਚੋਂ ਕੋਈ ਪੈਸੇ ਖੋਹ ਕੇ ਨਹੀਂ ਭੱਜਣ ਲੱਗਾ।
ਰਾਈਟ।
ਤੁਸੀਂ ਬਿਨਾਂ ਡਰੇ ਆਪਣੇ 149 ਦਾ ਸਟੈਪ ਲਓ, ਨਾ ਚੰਗਾ ਲੱਗੇ ਤੁਸੀਂ 30 ਦਿਨਾਂ ਤੋਂ ਪਹਿਲਾਂ ਪਹਿਲਾਂ ਵਾਪਸ ਲੈ ਸਕਦੇ ਆ। ਫਿਰ ਤੁਸੀਂ ਕਹਿ ਸਕਦੇ ਆ ਜੇ ਤੁਹਾਨੂੰ 30 ਦਿਨਾਂ ਦੇ ਵਿੱਚ ਨਹੀਂ ਪੈਸੇ ਵਾਪਸ ਆਉਂਦੇ, ਸਾਡੇ ਨਾਲ ਗੱਲਬਾਤ ਕਰੋ, ਪਰ ਜੇ ਤੁਸੀਂ ਗੱਲ ਹੀ ਨਹੀਂ ਕਰੋਗੇ ਫਿਰ ਗਲਤੀ ਤੁਹਾਡੀ ਆ, ਸਾਡੀ ਨਹੀਂ ਆ। ਕਿਉਂ ਮੈਂ ਨਾ ਦਰਸ਼ਨ ਜੀ ਇਹ ਵੇਖਿਆ ਹੈਗਾ ਕਿ ਲੋਕੀ ਅਹਿਸਾਨ ਕਰਦੇ ਆ, ਲੋਕਾਂ ਨੇ ਈਮੇਲ ਦਿੱਤੀ ਤੇ ਸਾਡੇ ਤੇ ਅਹਿਸਾਨ ਕਰ ਦਿੱਤਾ ਵੀ ਹੁਣ ਇਹ ਹੀ ਮੈਨੂੰ ਰੀਚ ਆਊਟ ਕਰਨ।
ਹਾਂਜੀ।
ਪਰ ਮੈਂ ਅੱਜ ਤੱਕ 2.5 ਸਾਲਾਂ ਦੇ ਵਿੱਚ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਪਲਟ ਕੇ ਕਿਸੇ ਨੂੰ ਫੋਨ ਵੀ ਨਹੀਂ ਕੀਤਾ।
ਰਾਈਟ।
ਕਿਉਂ? ਅਗਲੇ ਬੰਦੇ ਦੇ ਮਨ 'ਚ ਆਉਣਾ ਸ਼ਾਇਦ ਇਹਨੂੰ ਲਾਲਚ ਹੈਗਾ ਤਾਂ ਮੇਰੇ ਪਿੱਛੇ ਪਿੱਛੇ ਆਉਂਦੀ ਆ। ਮੈਂ ਇੱਕ ਵਾਰ ਮੇਰਾ ਸਮਝਾਉਣਾ ਫਰਜ਼ ਆ, ਮੈਂ ਸਾਰਾ ਕੁਝ ਸਮਝਾ ਦਿੰਦੀ ਵੀ ਆਹ ਬੈਨੀਫਿਟ ਹੈਗੇ ਆ, ਇੱਦਾਂ ਹੈਗਾ ਆ।
ਬਿਲਕੁਲ ਟਰੂ।
ਸੈਕਿੰਡ ਟਾਈਮ ਜੇ ਉਸ ਬੰਦੇ ਨੂੰ ਲੋੜ ਹੈਗੀ ਆ, ਉਹਨੇ ਖੁਦ ਮੈਨੂੰ ਕਾਲ ਕਰਨੀ ਆ, ਨਾ ਕਿ ਮੈਂ ਉਹਨੂੰ ਕਰਨੀ।
ਰਾਈਟ।
ਅਸੀਂ ਇਹੀ ਤੇ ਵਿਖਾਉਣਾ ਚਾਹੁੰਦੇ ਆ ਨਾ ਕਿ ਸਾਡਾ ਬਿਜ਼ਨਸ ਕਿਸੇ ਇੱਕ ਦੋ ਪਰਸਨ ਦੇ ਨਾਲ ਨਹੀਂ ਚੱਲਦਾ। ਜੇ ਨਹੀਂ ਅੱਜ ਸਟੈਪ ਲੈ ਰਹੇ, ਲਾਸ ਤੁਹਾਡਾ ਆ, ਸਾਡਾ ਨਹੀਂ ਲਾਸ ਹੈਗਾ।
ਹਾਂਜੀ।
ਅਸੀਂ ਪੂਰੇ ਵਰਲਡ ਨਾਲ ਕਰ ਰਹੇ ਹਾਂ ਤੇ ਵਰਲਡ ਤੇ ਕਹਿੰਦੇ ਹੁੰਦੇ ਪਾਪੂਲੇਸ਼ਨ ਤੇ ਇੰਡੀਆ ਦੀ ਨਹੀਂ ਖਤਮ ਹੁੰਦੀ, ਪੂਰੇ ਵਰਲਡ ਦੀ ਕਦੋਂ ਖਤਮ ਹੋ ਜੂਗੀ?
ਕਦੋਂ ਖਤਮ ਹੋ ਜਾਏ। ਇੱਥੇ ਗੱਲ ਭੈਣ ਜੀ ਮੈਂ ਇੱਕ ਐਡ ਕਰਨਾ ਚਾਹੁੰਦੀ ਕਿ ਜਿਹੜੇ ਲੋਕ ਇੱਕ ਮੈਨੂੰ ਲੱਗਦਾ ਉਹ ਸਟਕ ਹੋਏ ਰਹਿੰਦੇ ਨਾ 149 ਤੋਂ ਜਾਂ ਡਰਦੇ ਰਹਿੰਦੇ 149 ਦਾ ਟ੍ਰਾਇਲ ਪੀਰੀਅਡ ਲੈਣ ਲਈ, ਮੈਨੂੰ ਲੱਗਦਾ ਉਹ ਰੈਡੀ ਨਹੀਂ ਹੁੰਦੇ। ਜਿਹੜੇ ਲੋਕਾਂ ਦਾ ਮਾਈਂਡ ਸੈਟ ਬਣਿਆ ਹੁੰਦਾ ਨਾ ਕਿ ਮੈਂ ਕਰਨਾ ਕੁਛ, ਤੇ ਉਹ ਤੁਹਾਨੂੰ ਬਿਨਾਂ ਪੁੱਛੇ ਤੋਂ ਹੀ ਤੁਹਾਡੀ ਵੈਬਸਾਈਟ ਤੇ ਜਾ ਕੇ $149 ਦਾ ਪੀਰੀਅਡ ਲੈਂਦੇ ਆ। ਮੈਂ ਇਸ ਤਰ੍ਹਾਂ ਕੀਤਾ, ਮੈਂ ਆਪਣਾ ਮਾਈਂਡ ਬਣਾਇਆ ਸੀ ਕਿ ਮੈਂ ਬਿਜ਼ਨਸ ਕਰਨਾ ਹੈਗਾ। ਮੈਂ ਕਿਸੇ ਕੁੜੀ ਦੇ ਵੈਬਸਾਈਟ ਤੇ ਗਈ ਸੀ, ਉਹਦੇ ਤੇ ਮੈਂ ਆਪਣੇ ਆਪ ਨੂੰ ਰਜਿਸਟਰ ਕੀਤਾ, ਨਾਲ ਹੀ $149 ਦਾ ਮੈਂ ਟ੍ਰਾਇਲ ਪੀਰੀਅਡ ਲਿੱਤਾ। ਉਸ ਤੋਂ ਲੈਣ ਤੋਂ ਬਾਅਦ ਮੈਂ ਉਹਨੂੰ ਕੁੜੀ ਨੂੰ ਕਾਲ ਕੀਤੀ ਸੀ ਕਿ ਆਮ ਰੈਡੀ ਆ ਮੈਂ ਕੋਚਿੰਗ ਕਾਲ ਵਾਸਤੇ। ਮਤਲਬ ਤੁਹਾਡਾ ਮਾਈਂਡ ਸੈਟ ਜਿਹੜਾ ਉਹ ਬਹੁਤ ਜ਼ਰੂਰੀ ਹੈਗਾ। ਬਾਕੀ ਤੁਸੀਂ ਜੋ ਵੀ ਨੌਨਸੈਂਸ ਜਾਂ ਤੁਸੀਂ ਜੋ ਵੀ ਸਵਾਲ ਜਵਾਬ ਲੋਕਾਂ ਨੂੰ, ਲੋਕ ਤੁਹਾਨੂੰ ਕਰਦੇ ਰਹਿੰਦੇ ਆ, ਤੁਹਾਡੇ ਕਮੈਂਟ ਕਰਦੇ ਰਹਿੰਦੇ ਆ, ਉਹ ਮੈਨੂੰ ਲੱਗਦਾ ਉਹ ਰੈਡੀ ਲੋਕ ਨਹੀਂ ਹੁੰਦੇ ਜਿਹੜੇ ਇਸ ਤਰ੍ਹਾਂ ਦੇ ਸਵਾਲ ਕਰਦੇ ਤੁਹਾਨੂੰ।
ਬਹੁਤ ਜ਼ਰੂਰੀ ਆ।
ਉਹ ਤੁਸੀਂ ਸਾਨੂੰ ਫੋਨ ਤੇ ਕਿਉਂ ਨਹੀਂ ਸਮਝਾ ਸਕਦੇ, $149 ਕਿਉਂ ਪੇ ਕਰਨੇ ਆ? ਤੇ ਬਾਕੀ ਚਲੋ, I hope ਕਿ ਜਿਹੜਾ ਤੁਹਾਡਾ ਆਨਸਰ ਆ ਉਹ ਉਹਨਾਂ ਨੂੰ ਮਿਲ ਗਿਆ ਹੋਊਗਾ ਤੇ ਉਹਨਾਂ ਨੂੰ ਸਮਝਣ ਦੇ ਵਿੱਚ ਬਹੁਤ ਜ਼ਿਆਦਾ ਡਿਫਿਕਲਟੀ ਨਹੀਂ ਹੋਊਗੀ ਹੁਣ।
ਬਿਲਕੁਲ।
ਤੇ ਇੱਕ ਹੋਰ ਸਵਾਲ ਜਾਂਦੇ ਜਾਂਦੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਕਿ ਬਹੁਤ ਸਾਰੀਆਂ ਲੀਡਸ ਤੇ ਅੱਜ ਸਪੈਸ਼ਲੀ ਮੇਰੀਆਂ ਭੈਣਾਂ ਕਹਿੰਦੀਆਂ ਕਿ ਅਸੀਂ ਨਾ ਸੋਸ਼ਲ ਮੀਡੀਆ ਤੇ ਘਰ ਦੇ ਨਹੀਂ ਮੰਨਦੇ, ਮੇਰਾ ਹਸਬੈਂਡ ਨਹੀਂ ਮੰਨਦਾ, ਫੈਮਿਲੀ ਨਹੀਂ ਮੰਨਦੀ। ਤੇ ਥੋੜਾ ਜਿਹਾ ਦੱਸੋ ਕਿ ਇਹ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਹੈਗਾ ਕਿ ਉਹ ਵੀਡੀਓ ਬਣਾ ਕੇ ਕਾਲ ਕਰਨ, ਇਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਪਲੀਜ਼।
ਹਾਂਜੀ, ਮੈਂ ਦੱਸੂਗੀ। ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਸੋਸ਼ਲ ਮੀਡੀਆ ਤੇ ਆਉਣਾ ਆ, ਕਿਉਂਕਿ 1 ਸਾਲ ਤੱਕ ਮੈਂ ਵੀ ਸੋਸ਼ਲ ਮੀਡੀਆ ਤੇ ਨਹੀਂ ਆਈ ਸੀ। ਮੈਂ ਬਹੁਤ ਸ਼ਾਏ ਹੁੰਦੀ ਸੀ, ਮੈਨੂੰ ਬੜੀ ਸ਼ਰਮ ਆਉਂਦੀ ਸੀ ਕਿ ਮੈਂ ਕੀ ਬੋਲਾਂ ਸਾਹਮਣੇ ਆ ਕੇ, ਹਨਾ। ਫਿਰ ਜਦੋਂ ਮੇਰੀ ਵਧੀਆ ਇਨਕਮ ਆਉਣ ਲੱਗ ਗਈ, ਮੇਰੇ ਵਧੀਆ ਰੈਂਕ ਅਚੀਵ ਕਰ ਲਏ ਮੈਂ 1 ਸਾਲ ਦੇ ਵਿੱਚ ਵਿੱਚ, ਫਿਰ ਮੇਰੇ ਹਸਬੈਂਡ ਨੇ ਮੈਨੂੰ ਕਿਹਾ, ਕਹਿੰਦੇ ਤੂੰ ਕਿੰਨਾ ਵਧੀਆ ਬੋਲਦੀ ਆ ਤੇ ਤੂੰ ਕਿੰਨੇ ਲੋਕਾਂ ਨੂੰ, ਕਿੰਨੇ ਲੋਕ ਹੈਗੇ ਜਿਹੜੇ ਉਹਨਾਂ ਦੀ ਹੈਲਪ ਕਰ ਸਕਦੀ ਆ, ਤੂੰ ਖੁਦ ਬੋਲਿਆ ਕਰ।
ਦੀ ਹੈਲਪ ਕਰ ਸਕਦੀ ਹਾਂ।
ਕਹਿੰਦੇ ਕੋਈ ਗੱਲ ਨਹੀਂ, ਕਿੰਨਾ ਸਾਰੀਆਂ ਬੋਲਦੀਆਂ, ਤੂੰ ਵੀ ਬੋਲ, ਹਨਾ। ਮੈਂ ਸਭ ਤੋਂ ਪਹਿਲਾਂ ਬੋਲ ਕੇ ਆਪਣੇ ਹਸਬੈਂਡ ਨੂੰ ਵਿਖਾਇਆ ਸੀਗਾ, ਹਨਾ।
ਹਾਂ, that's so nice.
ਫਿਰ ਮੇਰਾ ਡਰ ਲੱਥ ਗਿਆ। ਤੇ ਪਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਕਦੀ ਵੀ ਨਹੀਂ ਆਓ ਤਾਂ ਵੀ ਤੁਹਾਡਾ ਕੰਮ ਚੱਲਦਾ ਆ, ਕਿਉਂਕਿ ਇਹ ਟਰੂ ਕੰਮ ਹੈਗਾ। ਤੁਸੀਂ ਬਿਨਾਂ ਆਪਣੀ ਫੋਟੋ ਲਾਏ ਜਾਂ ਬਿਨਾਂ ਆਪਣਾ ਲਾਈਵ ਕੀਤੇ ਵੀ ਤੁਸੀਂ ਆਪਣਾ ਕੰਮ ਕਰ ਸਕਦੇ ਆ।
ਹਾਂਜੀ, ਫੇਸਲੈਸ ਮਾਰਕੀਟਿੰਗ ਕਰ ਸਕਦੇ।
ਹਾਂਜੀ, ਫੇਸਲੈਸ। ਤੇ ਦੂਜਾ ਇਹ ਹੈਗਾ ਕਿ ਟ੍ਰੇਨਿੰਗ ਦੇ ਵਿੱਚ ਇੱਕ ਇੱਕ ਪੁਆਇੰਟ।
ਪੋਸਟ ਬਣਾ ਕੇ।